ਮੀਰਪੁਰ ਦੀ ਤਰਫੋਂ ਮੇਰੇ ਮਿੱਤਰੋ, ਵੀ ਜਿਹੜਾ ਪਹਿਲਾਂ ਕਰ ਗਿਆ ਪਹਿਲ ਤੇ ਜੇਤੂ ਮੇਲੇ ਦਾ, ਅਣਖ ਜਤਾਉਂਦੀ ਜਿੱਤਾਂ ਇਹ ਦਾਵਾ ਰਾਜੇ ਖੇਲੇ ਦਾ।
ਆਓ ਅਣਖ ਜਤਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ। ਆ ਹਰਿਆਣੇ ਵਾਲਾ ਮੇਰੇ ਵੀਰਿਓ ਨੀਟੂ ਆਇਆ, ਇਹਦਾ ਬਕਲਾਣਾ ਪਿੰਡ ਆ ਮੇਰੇ ਵੀਰਿਓ। ਆ ਨੀਟੂ ਕਹਿੰਦੇ ਬਕਲਾਣੇ ਵਾਲਾ ਕਬੱਡੀ ਪਾ ਰਿਹਾ। ਆਓ ਇੱਕ ਕੰਨੀ ਤੇ ਆਗਿਆਪਾਲ ਖੜਾ ਮੇਰੇ ਵੀਰਿਓ। ਆਓ ਵੇਖਦੇ ਫਿਰ ਨੀਟੂ ਇਸ ਸਮੇਂ ਹਰਿਆਣੇ ਵਾਲਾ, ਪਰ ਆਹ ਵੇਖਦੇ ਵੀ ਤਿਲਕਰਾਜ ਸਰਪੰਚ ਦਾ ਪੁੱਤ ਪੈ ਗਿਆ। ਦੂਜੇ ਪਾਸੇ ਨੀਟੂ, ਆਗਿਆਪਾਲ, ਨੀਟੂ ਤੇ ਆਗਿਆਪਾਲ। ਆਓ ਵੇਖੋ ਫਿਰ ਸਿਰਾ ਹੋ ਗਿਆ, ਤਾੜੀ ਮਾਰ ਦਿਓ। ਆਹ ਮੁੰਡੇ ਦੀ ਖੇਡ ਕਿਹਨੂੰ ਕਿਹਨੂੰ ਪਸੰਦ ਆਈ ਹੈ ਮੇਰੇ ਵੀਰਿਓ? ਆਹ ਕਬੱਡੀ ਦਾ ਯਾਮਾ ਆਇਆ ਇਹ ਹੈ ਮੇਰੇ ਵੀਰਿਓ। ਆਹ ਕਬੱਡੀ ਦਾ ਯਾਮਾ ਮੇਰੇ ਵੀਰਿਓ ਕਬੱਡੀ ਪਾ ਰਿਹਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਚਾਰ ਸਟਾਪਰ ਆਓ ਬੱਲੇ ਬੱਲੇ ਕਰਵਾ ਰਿਹਾ ਹੈ, ਹਰਿਆਣੇ ਵਾਲੇ ਹੈ। ਪਰ ਆਹ ਵੇਖਦੇ ਆ ਫਿਰ ਆਓ ਕਾਕਾ ਨੰਗਲੇ ਵਾਲਾ ਸਾਹਮਣੇ ਸੁਭੱਦਰਾ ਕੱਦ, ਕਦੇ ਹਾਂ ਕਰਕੇ ਕਦੇ ਹੂੰ ਕਰਕੇ, ਗੇੜਾ ਦੇ ਦੇ ਓਏ ਜਵਾਨਾ ਲੰਮੀ ਬਾਂਹ ਕਰਕੇ। ਆਓ ਵੇਖਦੇ ਆ ਫਿਰ ਪਹਿਲੀ ਕਬੱਡੀ
ਤੇ ਪਹਿਲੀ ਤੇ ਬੱਲੇ ਬੱਲੇ ਕਰਾਤੀ ਐ। ਲੈ ਵੀ ਕਾਕਿਆ ਕੈਨੇਡਾ ਰਹਿ ਕੇ ਆਇਆ, ਥੋੜਾ ਅਸਰ ਤੇ ਰਹੂਗਾ। ਮਿਹਨਤ ਦੁਬਾਰਾ ਫੇਰ ਸ਼ੁਰੂ ਕੀਤੀ ਹੈ। ਨੰਗਲੇ ਵਾਲਾ ਕਾਕਾ ਕਹਿੰਦੇ ਪੰਜਾਬ ਦੇ ਵੱਡੇ ਕੱਪਾਂ ਦਾ ਕਹਿੰਦੇ ਚੋਟੀ ਦਾ ਖਿਡਾਰੀ ਹੈ। ਕਦੇ ਭਗਵਾਨਪੁਰ ਟੀਮ ਦੇ ਲਈ ਕਹਿੰਦੇ ਗੱਲਾਂ ਹੋਈਆਂ ਮੇਰੇ ਮਿੱਤਰੋ, ਵੱਖੋ ਵੱਖਰੀਆਂ ਫੈਡਰੇਸ਼ਨਾਂ ਦੇ ਵਿੱਚ ਖੇਡਣ ਦਾ ਮਾਣ ਹਾਸਲ ਹੈ। ਇਧਰਲੇ ਪਾਸੇ ਚਾਰ ਜਾਫੀ ਤਿਆਰ ਹੈ, ਬੂਰਾ ਜਗਮਾਲ ਵਾਲੀ ਦੀ ਧਰਤੀ ਦਾ, ਪਰ ਹੁਣ ਵੇਖਦੇ ਆ ਕਹਿੰਦੇ ਮੁੰਡਾ ਮੀਰਪੁਰੀਆ ਖੇਡ ਮੈਦਾਨ ਦੇ ਅੰਦਰ ਕਹਿੰਦੇ ਕੋਸ਼ਿਸ਼ ਕਰਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਇਹ ਸਣੀ ਹੈ ਕਹਿੰਦੇ ਬੁਰਜ ਹਰੀ ਵਾਲਾ, ਇਹਨੂੰ ਛੋਟਾ ਦੀਪ ਦਬੁਰਜੀ ਕਹਿੰਦੇ ਆ ਕਬੱਡੀ ਵਾਲੇ ਮੇਰੇ ਮਿੱਤਰੋ। ਇਹ ਬੁਰਜ ਹਰੀ ਦਾ ਕਹਿੰਦੇ ਸਣੀ ਕਬੱਡੀ ਕਬੱਡੀ ਕਰਦਾ ਹੋਇਆ। ਸੇਵਕ ਝਾੜੋਂ ਵਾਲਾ ਕਹਿੰਦੇ ਤਿਆਰ ਹੈ, ਹਰਿਆਣੇ ਵਾਲੇ ਤਿੰਨ ਹੈ। ਉਹ ਟੱਕਰ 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 ਟੱਕਰ, ਇਹ ਵਿਕਾਸ ਮੇਰੇ ਮਿੱਤਰੋ, ਉਹ ਭਰ ਗਿਆ ਬਗਲ, ਹੋ ਗਿਆ ਸਿਰਾ।
ਆਓ ਸਿਰਾ ਹੋ ਗਿਆ। ਤੇ ਨਾਲ ਕਹਿੰਦੇ ਆਤਮਾ ਰਾਮ ਜੀ ਕੰਬੋਜ ਸਾਹਿਬ ਚੰਦੋਹ ਵਾਲੇ ਵੀ ਪਹੁੰਚੇ ਐ। ਅਸੀਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਆਤਮਾ ਬਾਈ।
ਅਗਲਾ ਮੈਚ ਤਾਮਸਪੁਰਾ ਵਰਸਸ ਜਲਵੇੜਾ, ਜਲਦੀ ਤੋਂ ਜਲਦੀ।
ਜਲਵੇੜਾ ਤੇ ਤਾਮਸਪੁਰੇ ਵਾਲੇ ਮੁੰਡੇ ਆ ਜਾਓ ਬਈ, ਜਲਵੇੜਾ ਤੇ ਤਾਮਸਪੁਰੇ ਵਾਲੇ ਮੁੰਡੇ ਆ ਜਾਓ। ਉਧਰਲੇ ਪਾਸੋਂ ਤੁਹਾਡਾ ਭਾਈ ਫੜ ਲਿਆ ਆਗਿਆਪਾਲ। ਓਏ ਸੋਨੀ ਓਏ, ਫਿਰ ਵੇਖੋ ਚੈੱਕ ਕਰਕੇ ਮੁੰਡੇ ਨੂੰ, ਮੁੰਡੇ ਦੇ ਵਿੱਚ ਕੀ ਭਰਿਆ। ਆਓ ਵੇਖੋ ਫਿਰ ਹਰਿਆਣੇ ਵਾਲਾ ਲੋਟ ਨਹੀਂ ਆਉਂਦਾ। ਉਹ ਕਹਿਣ ਦੀ ਦੇਰ ਸੀ, ਪਰ ਵੇਖਦੇ ਆ ਫਿਰ ਖਿੱਚ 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 ਖਿੱਚ।
ਆਓ ਕਹਿੰਦੇ ਬਾਲਾ ਫੱਕਰ ਝੰਡੇ ਵਾਲਾ। ਆਓ ਮਰ ਜਾਣਿਆ, ਮੇਰਾ ਕੰਮ ਤਾਂ ਪੰਪ ਮਾਰਨਾ ਹੈ। ਦੇਖ ਕੇ ਵੇਖ ਕੇ ਵੇਖਦੇ ਆ ਵੀ ਖੇਡ ਖੇਡੋ, ਪਰ ਆਹ ਖਤਰਾ ਆ ਗਿਆ ਮੀਰਪੁਰ। ਆਓ ਮੀਰਪੁਰ ਵਾਲਾ ਖਤਰਾ ਕਬੱਡੀ ਪਾ ਰਿਹਾ। ਛੋਟੇ ਬਾਈ, ਕਰ ਗੱਲ ਮੁੰਡੇ ਦੀ।
ਲਓ ਸਾਹਮਣੇ ਡੇਂਜਰ ਕਬੱਡੀ ਪਾ ਰਿਹਾ ਹੈ, ਖਤਰੇ ਭਾਊ ਦੀ ਕਬੱਡੀ ਪੈ ਰਹੀ ਹੈ। ਵਿਕਾਸ ਵਰਗੇ, ਝਾੜੂ ਵਾਲੇ ਸੇਵਕ ਵਰਗੇ ਚਾਰ ਹੈ। ਇਹ ਡਾਂਡ ਦੀ ਟੀਮ ਕਹਿੰਦੇ ਜ਼ਿਲ੍ਹੇ ਕੈਥਲ ਦੇ ਵਿੱਚੋਂ ਚੱਲ ਕੇ ਆਈ ਹੈ। ਉਹ ਹਰਿਆਣੇ ਵਾਲਿਆਂ ਨੇ ਵੱਡੇ ਵੱਡੇ ਮੂਹਰੇ ਲਾ ਲਏ ਐ। ਦਰਸ਼ਕ ਵੀਰ, ਆ ਜੱਫੇ ਤੇ ਤਾੜੀਆਂ, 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 ਜ਼ੋਰਦਾਰ।
ਤਾੜੀਆਂ ਜ਼ੋਰਦਾਰ। ਕਹਿੰਦੇ ਇਹਨੂੰ ਵਿਕਾਸ ਕਹਿੰਦੇ ਆ, ਇਹਦਾ ਅਲੇਵਾ ਪਿੰਡ ਆ ਜਿਹੜੇ ਮੁੰਡੇ ਨੇ ਜੱਫਾ ਲਾਇਆ ਹੈ। ਇਹ ਕਹਿੰਦੇ ਤਕੜੇ ਤਕੜੇ ਰੇਡਰਾਂ ਨੂੰ ਕਹਿੰਦੇ ਵਕਤ ਪਾ ਦਿੰਦਾ ਹੈ, ਪਰ ਆਹ ਮੁੰਡਾ ਕਹਿੰਦੇ ਹਰਿਆਣੇ ਵਾਲਾ ਕੌਡੀ ਪਾ ਰਿਹਾ ਹੈ। ਇੱਕ ਕੰਨੀ ਤੇ ਕਹਿੰਦੇ ਮੀਤੇ ਦਾ ਪੁੱਤ ਸੋਨੀ ਖੜਾ ਹੈ, ਪਰ ਆਹ ਵੇਖਦਾ ਮੁੰਡਾ ਬਗਲਾਂ ਭਰਦਾ ਹੈ ਕਿ ਮੈਂ ਵੀ ਮਿੱਟੀ ਤੇ ਮੇਰੀ ਜਾਤ ਵੀ ਮਿੱਟੀ, ਮੇਰੇ ਗਲ ਮਿੱਟੀ ਦਾ ਬਾਣਾ, ਮਾਂ ਮੇਰੀ ਨੇ ਮਿੱਟੀ ਜੰਮੀ ਤੇ ਮੇਰਾ ਬਾਬਲ ਮਿੱਟੀ ਖਾਣਾ, ਮਿੱਟੀ ਦੇ ਵਿੱਚ ਖੇਡ ਖੇਡ ਕੇ ਵੱਡਾ ਹੋਇਆ ਤੇ ਨਾਂ ਰੱਖਿਆ ਮਰ ਜਾਣਾ। ਜਦੋਂ ਮਿੱਟੀ ਨੇ ਮਿੱਟੀ ਛੱਡੀ ਤੇ ਫਿਰ ਟੁਕ ਟੁਕ ਬਹਿਣ ਮਕਾਣਾ, ਜਦੋਂ ਮਿੱਟੀ ਨੇ ਮਿੱਟੀ ਛੱਡੀ ਤੇ ਟੁਕ ਟੁਕ ਬਹਿਣ ਮਕਾਣਾ।
ਉਹ ਟੁਕ ਟੁਕ ਬਹਿਣ ਮੁਕਾਣਾ। ਜਾਂਡਲੀ ਵਾਲਾ ਵੀ ਕਹਿੰਦੇ ਚੈਨ ਦੇ ਵਿੱਚ ਆ ਗਿਆ। ਹੁਣ ਪਤਾ ਲੱਗਦਾ ਵੀ ਪਾਣੀ ਸਿਰ ਤੋਂ ਲੰਘਦਾ ਜਾਂਦਾ ਹੈ। ਆਓ ਸਾਹਮਣੇ ਕਹਿੰਦੇ ਵੱਡੇ ਵੱਡੇ ਮੱਲ ਭਿੜਦੇ ਮੇਰੇ ਮਿੱਤਰੋ। ਇਹ ਮਿਹਰ ਹੈ ਕਿਤੇ ਪ੍ਰਮਾਤਮਾ ਦੀ, ਇਹ ਅਣਥੱਕ ਮਿਹਨਤ ਦਾ ਨਤੀਜਾ ਹੈ। ਇਹ ਪ੍ਰਬੰਧਕਾਂ ਨੂੰ ਫਿਕਰ ਸੀਗੀ ਵੀ ਮੇਲਾ ਰੱਖਤਾ, ਸੀਜ਼ਨ ਆਫ ਹੈ, ਪਤਾ ਨਹੀਂ ਕਿੱਦਾਂ ਦੇ ਖਿਡਾਰੀ ਆਉਣਗੇ। ਜੇ ਨੀਤਾਂ ਸਾਫ਼ ਹੋਣ, ਇਰਾਦੇ ਨੇਕ ਹੋਣ, ਫਿਰ ਵਾਹਿਗੁਰੂ ਆਪ ਕਿਰਪਾ ਕਰਦਾ ਮੇਰੇ ਮਿੱਤਰੋ। ਆਗਿਆਪਾਲ ਕਰੀ ਵਾਲੇ ਪਿੰਡ ਦਾ ਕਦੇ ਧਨੂਰ ਪ੍ਰਸਿੱਧ ਕੀਤਾ। ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਖੜਕਾ ਦੜਕਾ ਭੱਜ ਗਿਆ ਸਵਾਦ। ਓਏ ਬੁਰਜਾਂ ਵਾਲਿਓ, ਕੀ ਹਾਲ ਚਾਲ ਹੈ?
ਆਓ ਵੇਖੋ ਫਿਰ ਬੁਰਜਾਂ ਵਾਲਿਓ, ਤੁਹਾਡਾ ਤਾੜੀ ਬਾਰੇ ਕੀ ਖਿਆਲ ਹੈ? ਇਹਨੂੰ ਕਹਿੰਦੇ ਆਗਿਆਪਾਲ ਕਹਿੰਦੇ ਐ। ਆਹ ਵੇਖਦੇ ਆ ਫਿਰ ਕਬੱਡੀ ਦਾ ਯਾਮਾ ਕਬੱਡੀ ਪਾ ਰਿਹਾ ਮੇਰੇ ਵੀਰੋ, ਕਾਕਾ ਨੰਗਲੇ ਵਾਲਾ ਆਇਆ ਹੈ। ਆਓ ਵੇਖੋ ਫਿਰ ਕਾਕਾ, ਓਏ ਕਾਲਿਆ ਜਾਂਡਲੀ ਵਾਲਿਆ, ਤੈਨੂੰ ਲੋਕੀ ਕਬੱਡੀ ਦਾ ਜਾਦੂਗਰ ਕਹਿੰਦੇ ਆ। ਓਏ ਓਏ ਕਾਕਾ ਲੋਟ ਕਰੇ ਤੈਨੂੰ ਫੇਰ ਮੰਨੀਏ, ਜੇ ਕਾਕਾ ਲੋਟ ਕਰੇ ਤੈਨੂੰ ਫੇਰ ਮੰਨੀਏ। ਤਕਨੀਕੀ ਪੁਆਇੰਟ ਕਹਿੰਦੇ ਵੀ ਐਨ ਡਬਲ ਟੱਚ ਦਾ ਇਸ਼ਾਰਾ ਹੋਇਆ ਹੈ। ਪੁਆਇੰਟ ਦਾ ਵਾਧਾ ਇਸ ਸਮੇਂ ਵੇਖਦੇ ਵੀ ਕਾਕੇ ਦੀ ਟੀਮ ਦੇ ਖਾਤੇ ਦੇ ਵਿੱਚ ਹੈ। ਆਓ ਵੇਖੋ ਫਿਰ ਚੱਕੀ ਦੇ ਪੁੜ ਵਰਗੀ ਛਾਤੀ, ਘਲਾੜੀ ਦੇ ਬੇਲਣਿਆਂ ਵਰਗੇ ਪੱਟ, ਕੌਡੀ ਪਾਉਂਦਾ ਜੱਟ ਤੇ ਕੱਢੀ ਜਾਂਦਾ ਬੱਟ। ਆਓ ਚਾਰ ਜਾਫੀ ਖੜੇ ਐ, ਜਗਮਾਲ ਵਾਲੀਆ ਬੂਰਾ ਖੜਾ, ਆਗਿਆਪਾਲ ਖੜਾ, ਆਓ ਇੱਕ ਕੰਨੀ ਤੇ ਮੀਤੇ ਦਾ ਪੁੱਤ ਸੋਨੀ ਖੜਾ ਮੇਰੇ ਵੀਰਿਓ। ਆਓ ਸੋਨੀ ਫੱਕਰ ਝੰਡੇ ਵਾਲਾ, ਇਹਨੇ ਵੀ ਵੱਡਿਆਂ ਵੱਡਿਆਂ ਨੂੰ ਵਕਤ ਪਾਇਆ, ਇਹਨੂੰ ਸੋਨੀ ਸੋਨੀ ਕਹਿੰਦੇ ਐ।
ਇਹਨੂੰ ਸੋਨੀ ਸੋਨੀ ਕਹਿੰਦੇ ਆ। ਢੀਲਾ ਜਾਣਲੀ ਵਾਲਾ ਅੰਕ ਜੋੜ ਗਿਆ ਮੇਰੇ ਮਿੱਤਰੋ ਆਪਣੀ ਟੀਮ ਦੇ ਲਈ। ਉਧਰ ਜਿੰਨੇ ਵੀ ਭਰਾ ਕਹਿੰਦੇ ਸਟੇਜ ਦੇ ਉੱਪਰ ਬੈਠੇ ਆ, ਸਾਰਿਆਂ ਦਾ ਧੰਨਵਾਦ ਹੈ। ਬਾਬਾ ਜੀ ਦੇ ਦਰ ਦੇ ਕਹਿੰਦੇ ਸੇਵਾਦਾਰ ਹੈ। ਇੱਥੇ ਕੋਈ ਪ੍ਰਧਾਨ ਨਹੀਂ, ਇੱਥੇ ਕੋਈ ਖਜ਼ਾਨਚੀ ਨਹੀਂ, ਇਹ ਤੇ ਬਾਬੇ ਦੇ ਬੱਚੇ ਆ, ਉਹ ਸੇਵਾਦਾਰ ਆ ਬਾਬੇ ਦੇ ਦਰ ਦੇ। ਧੰਨਵਾਦ ਕੀਤਾ ਜਾ ਰਿਹਾ ਸਾਰੇ ਵੀਰਾਂ ਦਾ। ਹੁਣ ਵੇਖਦੇ ਆਂ ਵਿਕਾਸ ਨਾਲ ਮੁਕਾਬਲਾ ਸਣੀ ਬੁਰਜ ਹਰੀ ਪਿੰਡ ਦਾ। ਉਹ ਨੰਬਰ ਕਹਿੰਦੇ ਹਰਿਆਣੇ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਗੋਗੀ ਸੋਂਗਲ ਦੀ ਧਰਤੀ ਦਾ ਕਹਿੰਦੇ ਫਿਰ ਵਾਧਾ ਮੇਰੇ ਮਿੱਤਰੋ। ਚਾਰ ਖਿਡਾਰੀ ਕਹਿੰਦੇ ਤਿਆਰ ਨੇ। ਇੱਕ ਪਾਸੇ ਵੇਖਦੇ ਆ, ਲੈ ਵੀ ਬੂਰਿਆਂ ਜੱਫਾ ਇੱਕ ਨਹੀਂ ਲੱਗਿਆ।